ਰਾਣੀ ਜੀ ਕੀ ਕਹਿਣਾ ਤੋਂ ਕੀ ਹੋਇਆ ਜੀ ਮੇਰੀ ਬੇਟੀ ਤਾਂ ਫਤਸਨ ਕਲੋਨੀ ਵੀ ਆਈ ਜਿਹਨੂੰ ਇਹਨਾਂ ਨੇ ਰੋਣਾ ਬਹੁਤ ਕੋੜਦਾ ਮਾਰਦਾ ਹੈ ਜੀ ਹਾਂਜੀ ਕੀ ਗੱਲ ਕਰਕੇ ਹੋਈ ਇਹ ਉਹਨੇ ਤਾਂ ਬਾਹਰ ਸਮੰਦੇ ਆ ਕੇ ਲੜਕੀ ਨਾਲ ਮੱਲੇ ਦੀ ਹੈ ਹਾਂਜੀ ਕਿੰਨਾ ਚਿਰ ਹੋ ਗਿਆ ਚਾਰ ਸਾਲ ਹੋ ਗਏ ਜੀ ਕੀ ਪਹਿਲਾਂ ਵੀ ਇਸ ਤਰ੍ਹਾਂ ਹੀ ਲੱਗਦਾ ਸੀ ਜਾਂ ਨਹੀਂ ਪਹਿਲਾਂ ਤਾਂ ਵਧੀਆ ਸੀ ਜਦੋਂ ਦੀ ਲੜਕੀ ਦੇ ਨਾਲ ਇਹਦੇ ਜੇਸ਼ਨ ਉਹਨਾਂ ਦੇ ਹੀ ਵਸ ਸਸਤਰਾ ਕਰ ਲੱਗੇ ਆ ਕਾਫੀ ਹੋਰੀ ਕੀਤੀ ਹੈ ਨਹੀਂ ਕੁਛ ਨਹੀਂ ਕੋਈ ਸੁਣਾਈ ਨਹੀਂ ਦੇ ਤੋਂ ਦੇ ਪਹਿਲਾਂ ਰਾਈ ਨਾਮੋ ਵੀ ਆਪਣੇ ਮਾਪੂ ਰੋ ਕੇ ਉਹ ਧੱਕੇ ਨਾਲ ਉਹਨਾਂ ਨੇ ਰਾਈ ਨਾਮਾ ਕਰਵਾਇਆ ਵੀ ਬਾਰ ਕਰਾਇਦੇ ਚੱਲ ਜੋ ਬੇਦਖਲ ਕੀਤਾ ਵਾ ਤੇ ਮੁੰਡੇ ਨੂੰ ਆਪਣੇ ਨੂੰ ਆਪਣਾ ਲੈਂਦੇ ਸੀ ਕੋਈ ਬੇਦਖਲ ਕੁਛ ਨਹੀਂ ਕੀਤਾਗਾ ਇਹਨਾਂ ਨੇ ਜਵਾਈ ਨੂੰ ਹੁਣ ਘਰ ਸੀ ਬੇਟੀ ਸੀ ਛੋਟੀ ਜੀ ਨੂੰ ਅੰਦਰ ਵਾਰਡ ਕੇ ਚੰਗਾ ਕੁੱਟਿਆ ਇਹਨਾਂ ਨੇ ਕੁੱਟ ਮਾਰ ਕਰਦੇ ਵੀ ਅਜ ਨਿਕਲ ਜਾ ਘਰੋਂ ਆਂਦੀ ਮੈਂ ਨਹੀਂ ਨਿਕਲਣਾ ਜੇ ਖर्चा ਹੀ ਮਗਰ ਸਾਨੂੰ ਇਹਨੇ ਫੋਨ ਕਰਕੇ ਦੱਸਿਆ ਬੇਟੀ ਨੇ ਅਸੀਂ ਤੇ ਆ ਹੁਣ ਦਿਨੇ ਆਏ ਜੋ ਦਿਨੇ ਵੇਖਿਆ ਤੇ ਬੇਟੀ ਨੂੰ ਲੈ ਕੇ ਥਾਣੇ ਰਿਪੋਰਟ ਕਰਕੇ ਤੇ ਮੁੜ ਕੇ ਇੱਥੇ ਨ ਸੰਤ ਤੋਰ ਦਿੱਤਾ ਉਹਨਾਂ ਨੇ ਹਾਂਜੀ ਕੀਤੀ ਜੀ ਮੰਗ ਇਹ ਕਰਦੇ ਇਨਸਾਫ ਮੰਗਦੇ ਵਿੱਚ ਹੀ ਸਾਡੀ ਇਨਸਾਫ ਦਿੱਤਾ ਜਾਵੇ ਇੱਕ ਇਹਦੀ ਬੇਟੀ ਹੈ 2.5 ਸਾਲ ਦੀ ਦੱਸੋ ਜੀ ਮੈਂ ਕਿੱਥੋਂ ਕੰਨਾਂ ਵਿਧਵਾ ਜਨਾਨੀ ਹੀ ਹਗੀ ਆ ਹੈ ਮੇਰੇ ਸਿਰ ਤੇ ਨਾਂ ਤੇ ਆਦਮੀ ਦਾ ਸਾਰਾ ਤੇ ਨਾਂ ਬੇਟੇ ਦਾ ਸਾਰਾ ਹੈਗਾ ਮੈਂ ਪੇਕੇ ਪਰਿਵਾਰ ਚ ਰਹਿ ਰਹੀ ਜੀ ਤੇ ਮੈਨੂੰ ਇਨਸਾਫ ਮੰਗਦੇ ਮੇਰੀ ਬੱਚੀ ਨੂੰ ਕੋਈ ਵੀ ਗੱਲਬਾਤ ਹੁੰਦੀ ਜਿਮੇਵਾਰ ਸਾਰਾ ਪਰਿਵਾਰ ਹੈਗਾ ਜੀ ਪਰ ਵੀ ਰਿਸ਼ਤੇਦਾਰਾਂ ਦਾ ਵੀ ਮਿਲਦੀ ਵਰਤਦੀ ਹੈਗੀ ਪਰਿਵਾਰ ਸਾਰਾ ਵਰਤਦਾ ਹੈ ਹਾਂਜੀ ਕੀ ਕਹਿੰਦਾ ਪਰਿਵਾਰ ਪਰਿਵਾਰ ਉਹਨਾਂ ਦਾ ਸਹਿਮਤ ਹੈ ਉਹਦੇ ਨਾਲ ਬੇਟੇ ਨਾਲ ਸਹਿਮਤ ਹੈ ਉਹ ਲੜਕੀ ਨਾਲ ਵੀ ਸਹਿਮਤ ਹੈਗੇ ੱੱਕੇ ਨਾਲ ਇਹਨੂੰ ਕੁੱਟ-ਕਟਈਆ ਕਰਕੇ ਘਰੋਂ ਕੱਢ ਦੇ ਵਿ ਨਿਕਲ ਜਾ ਉਹ ਇਦਾਂ ਹੀ ਆਂਦੇ ਨੇ ਕੋਈ ਬੇਦਖਲ ਨਹੀਂ ਕੀਤਾ ਨਹੀਂ ਅਹੀਂ ਰਾਜੀ ਨਮਾ ਨਹੀਂ ਚਾਹੁੰਦੇ ਅਸੀਂ ਇਹ ਚਾਹੁੰਦੇ ਵੀ ਬੇਟੀ ਨੂੰ ਇਨਸਾਫ ਦਿੱਤਾ ਜਾਵੇ ਹਾਂਜੀ ਸਮਨਦੀਪ ਕੌਰ ਇਹ ਗੱਲਬਾਤ ਕੀ ਹੋਈ ਹੈ ਮੇਰੇ ਹਸਪੀਲ ਮੈਨੂੰ ਮਾਰਦਾ ਕੁੱਟਦਾ ਹੈ ਉਹਦੇ ਬਾਹਰ ਰਿਲੇਸ਼ਨ ਹੈ ਕਿਸੇ ਕੁੜੀ ਨਾਲ ਸਭ ਤੋਂ ਪਹਿਲਾਂ ਦੱਸੋ ਤੁਹਾਡਾ ਵਿਆਹ ਕਦੋਂ ਹੋਇਆ ਸੀ ਤੇ ਕਿੱਥੇ ਹੋਇਆ ਸੀ ਮੇਰਾ ਵਿਆਹ 4 ਸਾਲ ਹੋ ਗਏ ਮੇਰੀ ਇੱਕ ਗੁੜੀਆ ਵੀ ਹੈ 22 ਸਾਲ ਦੀ ਮੇਰੀ ਅਰੇਂਜ ਮੈਰिज ਹੈ ਮੈਨੂੰ ਉਦੋਂ ਤੋਂ ਹੀ ਇਹਦਾ ਹੀ ਹਾਲ ਮੈਨੂੰ ਮਾਰਦਾ ਕੁੱਟਦਾ ਬਹੁਤ ਜ਼ਿਆਦਾ ਡੇਲੀ ਡਰਿੰਕ ਕਰਦਾ ਕੈਪਸੂਲ ਖਾਂਦਾ ਉਹਦੇ ਕਰਕੇ ਮੇਰੋਂ ਮਰ ਬਾਹਰ ਇਹ ਰਿਲੇਸ਼ਨ ਸਾਰਾ ਉਹ ਖਰਚਾ ਉਹ ਕੁੜੀ ਨੂੰ ਪਾਉਂਦਾ ਕਿਹੜੀ ਕੁੜੀ ਹੈ ਕਿੰਨੇ ਰਿਲੇਸ਼ਨ ਕੁੜੀ ਹੈ ਕੁੜੀ ਤੇ ਨਵਦੀਸ਼ ਸ਼ਕੂਲ ਲੱਗੇ 9 ਨੰਬਰ ਗਲੀ ਚ ਸਵਤੀ अरोੜਾ अच्छा जी हां जी कितने ਚਿਰ ਤੋਂ ਦਾ ਰਿਲੇਸ਼ਨ ਚ ਹੈ ਉਹਨਾਂ ਨੂੰ 2 ਸਾਲ ਹੋ ਗਏ ਤੁਹਾਨੂੰ ਕਿਵੇਂ ਪਤਾ ਲੱਗਿਆ ਮੇਰੇ ਕੋਲ ਪ੍ਰੂਫ ਪਏ ਨੇ ਫੋਟੋਆਂ ਨੇ ਸਾਰੀ ਡਿਟੇਲ ਪਈ ਹੋਈ ਹੈ ਤੁਸੀਂ ਕਦੀ ਉਹਦੇ ਘਰੇ ਉਲਾਮਾ ਦੇ ਨਹੀਂ ਗਏ ਹਾਂਜੀ ਲਾਮਾ ਦੇਣ ਗਈ ਮੇਰੀ ਕੀਮਾ ਵਾਲੇ ਠਾਣੇ ਚ ਰਾਜੀ ਨਵਾਂ ਵੀ ਹੋਇਆ ਉਹ ਦੋ ਕਹਿੰਦੀ ਸੀ ਮੈਂ ਛੱਡ ਦਾਂਗੀ ਪਰ ਉਹਨੇ ਨਹੀਂ ਖੜਾ ਛੱਡਿਆ ਕਿਨੇ ਤੁਹਾਡਾ ਕਰ ਹੁਣ ਤੁਹਾਰ ਨਾਲ ਕੁੱਟਮਾਰ ਕਦੋਂ ਕੀਤੀ ਲਾਸਟ ਉਹਨਾਂ ਨੇ ਰਾਤੀ ਮੈਨਾਂ ਫੇਰ ਕੁੱਟਮਾਰ ਕੀਤੀ ਪਿਛਲੇ ਮੰਥ ਵੀ ਕੀਤੀ ਸੀ ਉਦੋਂ ਵੀ ਰਾਜੀ ਨਵਾਂ ਹੋਇਆ ਸੀ 20 ਦਿਨਾਂ ਬਾਅਦ ਫੇਰ ਉਹਨਾਂ ਨੇ ਕੁੱਟਾ ਕਹਿੰਦਾ ਮੈਂ ਤੈਨੂੰ ਰੱਖਣਾ ਹੀ ਨਹੀਂ ਮਨ ਨੂੰ ਹੀ ਰੱਖਦਾ ਇਹ ਤੁਹਾਡੇ ਕੋਲ ਏ ਹੁਣ ਫਿਰ ਦੂਜੇ ਰਾਤ ਤੱਕ ਨਾ ਕੁੱਟ ਮਾਰ ਕੀਤੀ ਤੇ ਤੁਹਾਡੇ ਜਿਹੜੇ ਘਰ ਤੇ ਕੋਈ ਸਸਰ ਸੋ ਹਾਂਜੀ ਜੇਠ ਤੇ ਜਠਾਨੀ ਸੀ ਉਹ ਵੀ ਨਾਲ ਹੀ ਸੀ ਉਹਨਾਂ ਨੇ ਪਰ ਉਸ ਸਹਿਮਤੀ ਨਾਲ ਕੁੱਟਦਾ ਉਹਨਾਂ ਦੀ ਤੇ ਤੁਸੀਂ ਕੋਈ ਪੁਲਿਸ ਕੰਪਲੀਟ ਕੀਤੀ ਹਾਂ ਹਾਂਜੀ ਪੁਲਿਸ ਕੰਪਲੀਟ ਕੀਤੀ ਅਣਗਠਾਣੇ ਚ ਹੁਣ ਮੈਂ ਸਿਵਲ ਹਸਪੀਟਲ ਆਈ ਆਪਣਾ ਮੈਡੀਕਲ ਕਰਵਾਉਣ ਵਾਸਤੇ ਮੈਂ ਚਾਹੁੰਦੀ ਮੈਨੂੰ ਇਨਸਾਫ ਦਿੱਤਾ ਜਾਵੇ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਮੈਂ ਇਹੋ ਹੀ ਇਹੋ ਹੀ ਮੰਗ ਕਰਦੀ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਤੇ ਇੱਥੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਾਨੂੰਨੀ ਕਾਰਵਾਈ ਤੁਹਾਡੇ ਘਰ ਵਾਲੇ ਤੇ ਕਰਨੀ ਜਾਂ ਉਸ ਲੜਕੀ ਦੇ ਹਾਂਜੀ ਮੇਰੇ ਘਰ ਵਾਲੇ ਤੇ ਵੀ ਕਰਨੀ ਆ ਤੇ ਉਸ ਕੁੜੀ ਤੇ ਵੀ ਕੀਤੀ ਜਾਵੇ ਕੀ ਲੱਗਦਾ ਤੁਹਾਡਾ ਘਰ ਖਰਾਬ ਉਸ ਕੁੜੀ ਕਰਕੇ ਹਾਂਜੀ ਉਹਦੇ ਕਰਕੇ ਹੀ ਹੋ ਰਿਹਾ ਹੈ ਕੀ ਕਰ ਹੋਇਆ ਤੇ ਦੇਖੋ ਸਾਡੇ ਕੋਲ ਦਰਖਾਸਤ ਆਈ ਹੈ ਰਮਨਦੀਪ ਕੌਰ ਨਾਦੀ ਲੜਕੀ ਹੈ ਪਤਨੀ ਵਿਕਰਮ ਸਿੰਘ ਵਾਸੀ ਗਲੀ ਨੰਬਰ 21 ਬੀ ਫਤਿਹ ਸਿੰਘ ਕਲੋਨੀ ਦੀ ਆ ਉਹਨੇ ਕਿਹਾ ਵੀ ਮੇਰਾ ਪਤੀ ਮੈਨੂੰ ਕੁੱਟਮਾਰ ਕਰਦਾ ਆ ਤੇ ਉਹਨੇ ਕੋਈ ਥੋੜੀ ਸੱਟ ਵੀ ਲੱਗੀ ਸੀ ਉਹਨੇ ਮੈਡੀਕਲ ਵੀ ਕਰਵਾਇਆ ਆਪਣਾ ਤੇ ਲਿਆਂਦੇ ਆ ਲਿਆਂਦਾ ਉਹਨੂੰ ਲੜਕੇ ਨੂੰ ਤੇ ਵੈਰੀਫਾਈ ਕਰਕੇ ਤੇ ਜੋ ਰੁਕੂ ਕਾਰਵਾਈ ਬਣਦੀ ਅਸੀਂ ਕਰ ਦਿੰਨੇ ਹਾਂ ਉਸ ਦਾ ਕਹਿਣਾ ਕਿ ਸਾਰੇ ਗੁਨਾਹਗਾਰ ਉਹ ਲੜਕੀ ਜਿਸ ਦੇ ਕਰਕੇ ਉਸ ਦਾ ਘਰ ਵਾਲਾ ਉਸ ਨੂੰ ਮਾਰਦਾ ਕੁੱਟਦਾ ਤੇ ਉਸ ਲੜਕੀ ਦੇ ਕੋਈ ਐਕਸ਼ਨ ਲੈ ਲਓ ਹਾਂ ਦੇਖ ਲੈਣੇ ਜੀ ਤਸਦੀਕ ਕਰਦੇ ਹਾਂ ਕੀ ਗੱਲ ਲਗੀ ਹੈ ਜੋ ਵੀ ਮਾਮਲਾ ਸਾਹਮਣੇ ਆਏਗਾ ਉਸ ਦੇ ਮੁਤਾਬਕ ਕਾਰਵਾਈ ਕਰਦੇ ਹਾਂ